ਆਮ ਆਦਮੀ ਪਾਰਟੀ ਦੇ ਦੋ ਸਾਲ ਦੇ ਕੰਮ ਬੋਲ ਰਹੇ ਆ। ਨੱਬੇ ਪਰਸੈਂਟ ਲੋਕਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ। ਪਹਿਲੀਆਂ ਸਰਕਾਰਾਂ ਇਹ ਕਹਿੰਦੀਆਂ ਹੁੰਦੀਆਂ ਸੀ ਕਿ ਖਜ਼ਾਨਾ ਖਾਲੀ ਹੈ, ਖਜ਼ਾਨਾ ਬੰਦ ਹੈ। ਹੁਣ ਮਾਨ ਸਾਹਿਬ ਨੇ ਆਪਣੇ ਖਜ਼ਾਨੇ ਸਾਰੇ ਪੰਜਾਬ ਵਾਸੀਆਂ ਵਾਸਤੇ ਖੋਲ੍ਹ ਦਿੱਤੇ। ਘੱਟੋ ਘੱਟ ਹਰ ਪਰਿਵਾਰ ਨੂੰ ਮਹੀਨੇ ਦਾ ਪੰਜ ਤੋਂ ਅੱਠ ਹਜ਼ਾਰ ਰੁਪਏ ਦਾ ਫਾਇਦਾ ਹੋ ਰਿਹਾ। ਨੌਕਰੀਆਂ ਇਮਾਨਦਾਰੀ ਨਾਲ ਦਿੱਤੀਆਂ ਜਾ ਰਹੀਆਂ, ਦਵਾਈਆਂ ਮੁਫਤ ਮਿਲ ਰਹੀਆਂ, ਬਿਜਲੀ ਕਿਸਾਨਾਂ ਨੂੰ ਐਤਕੀ ਇਸ ਵਾਰ ਝੋਨੇ ਦੀ ਝੋਨੇ ਦੇ ਸੀਜ਼ਨ ਤੇ, ਕਣਕ ਦੇ ਸੀਜ਼ਨ ਤੇ ਉਹਨਾਂ ਦੀ ਡਿਮਾਂਡ ਨਾਲੋਂ ਵੱਧ ਦਿੱਤੀ।
ਸਰ, ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਕਹਿੰਦੇ ਨੇ ਕਿ ਉਹਨਾਂ ਦੇ ਅ, ਜਿਹੜੇ ਖਿਲਾਫ ਕੋਈ ਵੀ ਕ- ਖੜਾ ਨਹੀਂ ਹੋ ਸਕਦਾ, ਕੋਈ ਵੀ ਉਮੀਦਵਾਰ ਨਹੀਂ, ਉਹ ਮੁਕਾਬਲਾ ਕਹਿੰਦੇ ਕਿਸੇ ਨਾਲ ਨਹੀਂ ਵੇਖ ਰਹੇ।
ਚੰਨੀ ਜੀ ਪਹਿਲਾਂ ਪੀਪੀਪੀ ਪਾਰਟੀ 'ਚ ਵੀ ਸੀਗੇ, ਕਾਂਗਰਸ ਦੇ ਮੁੱਖ ਮੰਤਰੀ ਬਣੇ, ਕਾਂਗਰਸ ਦੀ ਬੇੜੀ ਡੁਬੋਤੀ। ਜਲੰਧਰ ਪੜ੍ਹੇ ਲਿਖੇ ਲੋਕਾਂ ਦਾ ਦੁਆਬੇ ਦਾ ਏਰੀਆ ਆ, ਇੱਥੇ ਤਾਂ ਉਹਨਾਂ ਨੂੰ ਮੁਹੱਲਿਆਂ ਦੇ ਨਾਮ ਹੀ ਨਹੀਂ ਪਤਾ, ਨਾ ਇੱਥੇ ਉਹ ਜੰਮੇ, ਨਾ ਪੜ੍ਹੇ, ਨਾ ਕੋਈ ਕੰਮ ਕੀਤਾ, ਨਾ ਕਿਸੇ ਦੇ ਕੰਮ ਆਏ। ਮੁੱਖ ਮੰਤਰੀ ਬਣ ਕੇ ਪਹਿਲੀ ਵਾਰ ਉਹ ਇੱਥੇ ਜਲੰਧਰ ਆਏ ਸੀ।
ਆਮ ਆਦਮੀ ਪਾਰਟੀ ਦੇ ਵੱਲੋਂ ਅੱਜ ਜਲੰਧਰ ਦੇ ਵਿੱਚ ਇੱਕ ਰੋਡ ਸ਼ੋਅ ਕੀਤਾ ਗਿਆ ਹੈ। ਪਵਨ ਟੀਨੂੰ ਦੇ ਹੱਕ ਦੇ ਵਿੱਚ ਸੀਐਮ ਭਗਵੰਤ ਮਾਨ ਅ, ਸੰਬੋਧਿਤ ਕਰਨਗੇ ਤੇ ਮੇਰੇ ਨਾਲ ਗੱਲਬਾਤ ਕਰਨ ਦੇ ਲਈ ਪਵਨ ਟੀਨੂੰ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਅੱਜ ਪਵਨ ਟੀਨੂੰ ਤੁਹਾਡੇ ਹੱਕ ਦੇ ਵਿੱਚ ਸੀਐਮ ਮਾਨ ਪ੍ਰਚਾਰ ਕਰਦੇ ਹੋਏ ਨਜ਼ਰ ਆਉਣਗੇ, ਰੋਡ ਸ਼ੋਅ ਕਰਦੇ ਹੋਏ ਨਜ਼ਰ ਆਉਣਗੇ, ਕੀ ਕਹਿਣਾ ਚਾਹੁੰਦੇ ਹੋ?
ਮੈਂ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਧੰਨਵਾਦ ਕਰਦਾ। ਉਹਨਾਂ ਦੇ ਆਉਣ ਦੀ ਖਬਰ ਸੁਣ ਕੇ ਵਲੰਟੀਅਰਸ ਦੇ ਵਿੱਚ ਇੰਨਾ ਜੋਸ਼ ਆ, ਉਹ ਵੇਖਿਆ ਹੀ ਪਤਾ ਲੱਗਦਾ। ਤੇ ਆਮ ਆਦਮੀ ਪਾਰਟੀ ਦੇ ਦੋ ਸਾਲ ਦੇ ਕੰਮ ਬੋਲ ਰਹੇ ਆ। ਨੱਬੇ ਪਰਸੈਂਟ ਲੋਕਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ। ਤੇ ਪਹਿਲੀਆਂ ਸਰਕਾਰਾਂ ਇਹ ਕਹਿੰਦੀਆਂ ਹੁੰਦੀਆਂ ਸੀ ਕਿ ਖਜ਼ਾਨਾ ਖਾਲੀ ਹੈ, ਖਜ਼ਾਨਾ ਬੰਦ ਹੈ। ਹੁਣ ਮਾਨ ਸਾਹਿਬ ਨੇ ਆਪਣੇ ਖਜ਼ਾਨੇ ਸਾਰੇ ਪੰਜਾਬ ਵਾਸੀਆਂ ਵਾਸਤੇ ਖੋਲ੍ਹ ਦਿੱਤੇ। ਘੱਟੋ ਘੱਟ ਹਰ ਪਰਿਵਾਰ ਨੂੰ ਮਹੀਨੇ ਦਾ ਪੰਜ ਤੋਂ ਅੱਠ ਹਜ਼ਾਰ ਰੁਪਏ ਦਾ ਫਾਇਦਾ ਹੋ ਰਿਹਾ। ਤਾਂ ਇਹ ਵੱਡੀ ਵੱਡੀ ਪ੍ਰਾਪਤੀ ਹੈ। ਨੌਕਰੀਆਂ ਇਮਾਨਦਾਰੀ ਨਾਲ ਦਿੱਤੀਆਂ ਜਾ ਰਹੀਆਂ, ਦਵਾਈਆਂ ਮੁਫਤ ਮਿਲ ਰਹੀਆਂ, ਬਿਜਲੀ ਕਿਸਾਨਾਂ ਨੂੰ ਐਤਕੀ ਇਸ ਵਾਰ ਝੋਨੇ ਦੀ ਝੋਨੇ ਦੇ ਸੀਜ਼ਨ ਤੇ, ਕਣਕ ਦੇ ਸੀਜ਼ਨ ਤੇ ਉਹਨਾਂ ਦੀ ਡਿਮਾਂਡ ਨਾਲੋਂ ਵੱਧ ਦਿੱਤੀ ਹੈ।
ਸਰ, ਪ੍ਰਚਾਰ ਕਰ ਰਹੇ ਹੋ, ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਰਹੇ ਹੋ, ਵੱਖ-ਵੱਖ ਇਲਾਕੇ ਦੇ ਵਿੱਚ ਹਲਕੇ ਦਾ ਦੌਰਾ ਕਰ ਰਹੇ ਹੋ, ਲੱਗਦਾ ਆਮ ਆਦਮੀ ਪਾਰਟੀ ਦੇ ਸਮਰਥਕ ਜਾਂ ਵਰਕਰ ਜਾਂ ਫਿਰ ਜਿਹੜੇ ਲੋਕ ਨੇ ਉਹ ਆਮ ਆਦਮੀ ਪਾਰਟੀ ਦੇ ਦੋ ਸਾਲਾਂ ਤੋਂ ਖੁਸ਼ ਨੇ?
ਕਦੀ ਨਹੀਂ, ਬਹੁਤ ਸੈਟੀਸਫਾਈਡ ਨੇ ਲੋਕ। ਪਹਿਲੀ ਗੱਲ ਆ, ਦੇਖੋ ਵੀ ਕੋਈ ਦੂਸਰੀਆਂ ਸਰਕਾਰਾਂ ਵਾਂਗ ਕੋਈ ਘਪਲਾ ਨਹੀਂ, ਕੋਈ ਬੇਇਨਸਾਫੀ ਨਹੀਂ, ਸਭ ਨਾਲ ਇੱਕੋ ਜਿਹਾ ਵਿਵਹਾਰ, ਇਮਾਨਦਾਰ ਤਰੀਕੇ ਨਾਲ ਇਹ ਸਰਕਾਰ ਚੱਲੀ ਆ ਔਰ ਸਰਕਾਰ ਦੇ ਖਜ਼ਾਨੇ ਵੀ ਭਰੇ ਆ ਤੇ ਉਹ ਖਜ਼ਾਨੇ ਲੋਕਾਂ ਦੇ ਉੱਤੇ ਲਗਾ ਰਹੀ ਹੈ ਸਰਕਾਰ। ਦੂਸਰੀ ਗੱਲ ਇਹ ਹੈ ਕਿ ਜਿਹੜੀ ਕੇਂਦਰ ਦੀ ਸਰਕਾਰ ਲੋਕਤੰਤਰ ਨੂੰ ਖਤਮ ਕਰਨਾ ਚਾਹੁੰਦੀ ਹੈ ਔਰ ਕੇਜਰੀਵਾਲ ਸਾਹਿਬ ਨੂੰ ਤੇ ਉਹਨਾਂ ਦੀ ਆਮ ਆਦਮੀ ਪਾਰਟੀ ਦੀ ਸਾਰੀ ਲੀਡਰਸ਼ਿਪ ਨੂੰ ਜੇਲ੍ਹਾਂ 'ਚ ਬੰਦ ਕਰ ਰਹੀ ਹੈ, ਇਹ ਉਹਦਾ ਰਿਐਕਸ਼ਨ ਵੀ ਹੈ। ਲੋਕ ਨਾਅਰੇ ਲਗਾ ਰਹੇ ਆ, ਜ਼ੁਲਮ ਦਾ ਜਵਾਬ ਵੋਟ ਨਾਲ। ਸੋ ਇਸ ਕਰਕੇ ਪੰਜਾਬੀ ਕਦੀ ਵੀ ਜ਼ੁਲਮ ਦੇ ਅੱਗੇ ਗੋਡੇ ਨਹੀਂ ਟੇਕਦੇ, ਪੰਜਾਬੀ ਹਮੇਸ਼ਾ ਜ਼ੁਲਮ ਦਾ ਮੁਕਾਬਲਾ ਕਰਦੇ।
ਸਰ
ਇਹ ਹੁਣ ਜ਼ੁਲਮ ਦਾ ਜਵਾਬ ਦੇਣ ਦਾ ਇਲੈਕਸ਼ਨ ਹੈ ਇਹ। ਇਸੇ ਕਰਕੇ ਭਗਵੰਤ ਸਿੰਘ ਮਾਨ ਜੀ ਨੇ ਕਿਹਾ ਕਿ ਪੰਜਾਬ ਚੋਂ ਤੇਰਾਂ ਜ਼ੀਰੋ ਰਿਜ਼ਲਟ ਆਏਗਾ।
ਸਰ ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਕਹਿੰਦੇ ਨੇ ਕਿ ਉਹਨਾਂ ਦੇ ਜਿਹੜੇ ਖਿਲਾਫ ਕੋਈ ਵੀ ਖੜਾ ਨਹੀਂ ਹੋ ਸਕਦਾ, ਕੋਈ ਵੀ ਉਮੀਦਵਾਰ ਨਹੀਂ, ਉਹ ਮੁਕਾਬਲਾ ਕਹਿੰਦੇ ਕਿਸੇ ਨਾਲ ਨਹੀਂ ਵੇਖ ਰਹੇ। ਇਸ ਦੇ ਨਾਲ ਹੀ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਦਲ ਬਦਲੂ ਨੇ ਸਾਰੇ ਜੋ ਕਿ ਵੱਖ-ਵੱਖ ਪਾਰਟੀਆਂ ਤੋਂ ਬਣ ਕੇ ਉਮੀਦਵਾਰ ਇੱਥੇ ਆਏ।
ਚੰਨੀ ਜੀ ਪਹਿਲਾਂ ਪੀਪੀਪੀ ਪਾਰਟੀ 'ਚ ਵੀ ਸੀਗੇ। ਸੱਤ ਦਾ ਇਲੈਕਸ਼ਨ, ਦੋ ਹਜ਼ਾਰ ਸੱਤ ਦਾ ਇਲੈਕਸ਼ਨ ਉਹਨਾਂ ਨੇ ਅਕਾਲੀ ਦਲ ਮਾਨ ਦੀ ਮਦਦ ਨਾਲ ਲੜਿਆ। ਫਿਰ ਉਹਨਾਂ ਨੇ ਅਕਾਲੀ ਦਲ ਬਾਦਲ ਜੁਆਇਨ ਕੀਤੀ ਦੋ ਹਜ਼ਾਰ ਸੱਤ ਜਦੋਂ ਐਮਐਲਏ ਬਣ ਕੇ, ਤੇ ਕਾਂਗਰਸ ਦੇ ਮੁੱਖ ਮੰਤਰੀ ਬਣੇ, ਕਾਂਗਰਸ ਦੀ ਬੇੜੀ ਡੁਬੋਤੀ, ਕਾਂਗਰਸ ਦਾ ਸੱਤਿਆਨਾਸ਼ ਹੀ ਕਰਤਾ ਉਹਨਾਂ ਨੇ। ਆਪ ਖੁਦ ਦੋ ਜਗ੍ਹਾ ਤੋਂ ਉਹਨਾਂ ਦੀ ਜ਼ਮਾਨਤ ਜ਼ਬਤ ਹੋ ਗਈ। ਇਹਦਾ ਮਤਲਬ ਇਹ ਹੈ ਕਿ ਉਹਨਾਂ ਦੇ ਕੰਮ ਕਰਨ ਦੇ ਤਰੀਕੇ ਤੋਂ ਉੱਥੇ ਦੇ ਲੋਕ ਖੁਸ਼ ਨਹੀਂ ਹੋਣੇ। ਲੋਕ ਉੱਥੇ ਦੇ ਕਹਿੰਦੇ ਆ ਵੀ ਇਹ ਬਾਅਦ ਵਿੱਚ ਮਿਲਦੇ ਨਹੀਂ, ਇਹ ਫੋਨ ਨੰਬਰ ਬਦਲ ਲੈਂਦੇ ਆ ਔਰ ਇਹ ਲੋਕਾਂ ਦੇ ਦੁੱਖ ਸੁੱਖ ਵਿੱਚ ਨਹੀਂ ਜਾਂਦੇ। ਇਸ ਕਰਕੇ ਲੋਕਾਂ ਨੇ ਉਹਨਾਂ ਨੂੰ ਉੱਥੋਂ ਹਰਾਇਆ। ਜਲੰਧਰ ਪੜ੍ਹੇ ਲਿਖੇ ਲੋਕਾਂ ਦਾ ਦੁਆਬੇ ਦਾ ਏਰੀਆ ਆ, ਇੱਥੇ ਤਾਂ ਉਹਨਾਂ ਨੂੰ ਮੁਹੱਲਿਆਂ ਦੇ ਨਾਮ ਹੀ ਨਹੀਂ ਪਤਾ, ਨਾ ਇੱਥੇ ਉਹ ਜੰਮੇ, ਨਾ ਪੜ੍ਹੇ, ਨਾ ਕੋਈ ਕੰਮ ਕੀਤਾ, ਨਾ ਕਿਸੇ ਦੇ ਕੰਮ ਆਏ। ਮੁੱਖ ਮੰਤਰੀ ਬਣ ਕੇ ਪਹਿਲੀ ਵਾਰ ਉਹ ਇੱਥੇ ਜਲੰਧਰ ਆਏ। ਸੋ ਉਹਨਾਂ ਨੂੰ ਇਹ ਲੱਗਦਾ ਬਈ ਫਤਿਹਗੜ੍ਹ ਸਾਹਿਬ ਦੇ ਇਲਾਕੇ 'ਚ ਉਹਨਾਂ ਨੂੰ ਲੋਕ ਜਾਣਦੇ ਆ, ਉਹ ਨਹੀਂ ਜਿੱਤ ਸਕਦੇ, ਇਸ ਕਰਕੇ ਜਲੰਧਰ ਵੱਲ ਨੂੰ ਉਹਨਾਂ ਨੇ ਮੂੰਹ ਕੀਤਾ। ਹੁਣ ਇੱਥੋਂ ਵੀ ਉਹਨਾਂ ਨੂੰ ਪਤਾ ਲੱਗ ਜਾਏਗਾ।
ਸਰ, ਸ਼੍ਰੋਮਣੀ ਅਕਾਲੀ ਦਲ ਤੁਸੀਂ ਜਦੋਂ ਛੱਡਿਆ ਸੀ, ਤੁਸੀਂ ਕਿਹਾ ਪਾਰਟੀ ਦੇ ਵਿੱਚ ਡਿਸਪਲਿਨ ਨਹੀਂ ਹੈ, ਪਾਰਟੀ ਦੇ ਵਿੱਚ ਗੁੱਟਬਾਜ਼ੀ ਹੈ, ਧੜੇਬੰਦੀ ਹੈ, ਪਰ ਮਹਿੰਦਰ ਸਿੰਘ ਕੇਪੀ ਜੋ ਕਿ ਹੁਣ ਹੁਣ ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਏ ਆ, ਉਹਨਾਂ ਦੇ ਵੱਲੋਂ ਪਾਰਟੀ ਦਾ ਗੁਣਗਾਨ ਕੀਤਾ ਜਾ ਰਿਹਾ, ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਸ਼੍ਰੋਮਣੀ ਅਕਾਲੀ ਦਲ ਉਹਨਾਂ ਨੂੰ ਬਿਹਤਰ ਆਪਸ਼ਨ ਲੱਗ ਰਿਹਾ ਸੀ।
ਦੇਖੋ, ਮਹਿੰਦਰ ਸਿੰਘ ਕੇਪੀ ਹੋਰਾਂ ਦਾ ਪਰਿਵਾਰ ਬਹੁਤ ਪੁਰਾਣਾ ਕਾਂਗਰਸੀ ਪਰਿਵਾਰ ਹੈ। ਉਹਨਾਂ ਦੇ ਪਿਤਾ ਜੀ ਸ਼ਹੀਦ ਵੀ ਹੋਏ ਤੇ ਮਹਿੰਦਰ ਸਿੰਘ ਕੇਪੀ ਹੋਣਾਂ ਦੀ ਟਿਕਟ ਪਿਛਲੀ ਵਿਧਾਨ ਸਭਾ 'ਚ ਚਰਨਜੀਤ ਚੰਨੀ ਹੋਰਾਂ ਨੇ ਕਟਵਾਤੀ ਕਿਉਂਕਿ ਚੀਫ ਮਿਨਿਸਟਰ ਸੀ।
ਉਹਨਾਂ ਨੂੰ ਲੱਗਦਾ ਸੀ ਵੀ ਜੇ ਮਹਿੰਦਰ ਸਿੰਘ ਕੇਪੀ ਹੋਰੀ ਟਿਕਟ ਲੈ ਗਏ, ਜਿੱਤ ਗਏ, ਤਾਂ ਉਹਨਾਂ ਨੂੰ ਕਾਂਗਰਸ ਵਿੱਚ ਚੁਣੌਤੀ ਹੋ ਸਕਦੀ ਹੈ। ਤੇ ਉਹ ਆਪ ਚੰਨੀ ਜੀ ਦੋ ਸੀਟਾਂ ਤੋਂ ਬੁਰੀ ਤਰ੍ਹਾਂ ਹਾਰ ਗਏ ਤੇ ਹੁਣ ਉਹ ਜਲੰਧਰ ਆਣ ਕੇ ਇਲੈਕਸ਼ਨ ਲੜ ਰਹੇ ਆ। ਤੇ ਇਹ ਕੇਪੀ ਸਾਹਿਬ ਨੂੰ ਲੱਗਿਆ ਵੀ ਮੇਰੇ ਨਾਲ ਬੇਇਨਸਾਫੀ ਹੈ। ਦੂਸਰਾ, ਉਹਨਾਂ ਦੀ ਉਹ ਆਪਸੀ ਰਿਸ਼ਤੇਦਾਰੀ ਵੀ ਹੈ, ਉਹ ਕੁੜਮ ਨੇ ਆਪਸ 'ਚ, ਤੇ ਜੇ ਰਿਸ਼ਤੇਦਾਰ ਇੱਕ ਦੂਜੇ ਦੇ ਖਿਲਾਫ ਵੋਟ ਇਲੈਕਸ਼ਨ ਲੜ ਰਹੇ ਆ, ਫਿਰ ਇਹਦਾ ਮਤਲਬ ਉਹ ਅੱਛੀ ਤਰ੍ਹਾਂ ਚਰਨਜੀਤ ਚੰਨੀ ਹੋਰਾਂ ਦੇ ਸੁਭਾਅ ਨੂੰ, ਉਹਨਾਂ ਦੇ ਉਹਨਾਂ ਦੇ ਕਿਰਦਾਰ ਨੂੰ ਜਾਣਦੇ ਹੋਣਗੇ। ਨਹੀਂ ਤਾਂ ਰਿਸ਼ਤੇਦਾਰ ਕੋਈ ਰਿਸ਼ਤੇਦਾਰ ਦੇ ਖਿਲਾਫ ਚੋਣ ਨਹੀਂ ਲੜਦਾ। ਇਹ ਗੱਲ ਤੁਸੀਂ ਵੀ ਲੱਭੋ, ਖੰਗਾਲੋ ਜੀ।
ਤੇ ਮੇਰੇ ਨਾਲ ਆਮ ਆਦਮੀ ਪਾਰਟੀ ਦੇ ਉਮੀਦਵਾਰ ਪਵਨ ਕੁਮਾਰ ਟੀਨੂੰ ਮੌਜੂਦ ਸੀਗੇ, ਜਿਨ੍ਹਾਂ ਦੇ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ ਕਿ ਜਲੰਧਰ ਦੀ ਸੀਟ ਉਹ ਜਿੱਤ ਕੇ ਆਮ ਆਦਮੀ ਪਾਰਟੀ ਦੀ ਝੋਲੀ ਦੇ ਵਿੱਚ ਪਾਉਣਗੇ ਤੇ ਦਾਅਵਾ ਕੀਤਾ ਹੈ ਕਿ ਤੇਰਾਂ ਜ਼ੀਰੋ ਦੇ ਮਾਰਜਨ ਨਾਲ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਜਿੱਤ ਹਾਸਲ ਕਰੇਗੀ। ਕੈਮਰਾਮੈਨ ਮਨੀਸ਼ ਦੇ ਨਾਲ ਆਂਚਲ ਚੱਡਾ।